ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਅੱਜ ਤੁਹਾਨੂੰ ਪਕੌੜੇ ਬਣਾਉਣੇ ਸਿਖਾਉਣੇ ਆ ਸੋ ਵੀਡੀਓ ਨੂੰ ਪੂਰੀ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਇਕ ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ ਅੱਜ ਤੁਹਾਨੂੰ ਆਲੂਆਂ ਦੇ ਪਕੌੜੇ ਬਣਾਉਣੇ ਸਿਖਾਉਣੇ ਆ ਦਬ ਤੋਂ ਪਹਿਲਾਂ 1 ਕਿਲੋ ਆਲੂ ਲੈ ਲਵੋ ਇਹ ਆਲੂ ਤੁਸੀਂ ਚਿੱਟੇ ਵੀ ਲੈ ਸਕਦੇ ਹੋ ਤੇ ਲਾਲ ਆਲੂ ਵੀ ਲੈ ਸਕਦੇ ਹੋ ਇਹਨਾਂ ਉੱਤੋਂ ਚੰਗੀ ਤਰ੍ਹਾਂ ਛਿਲਕਾ ਉਤਾਰ ਲਵੋ ਜੀ ਆਪਾਂ ਛਿਲਕਾ ਇਹਨਾਂ ਦਾ ਉਤਾਰ ਲਿਆ ਤੇ ਹੁਣ ਇਹਨਾਂ ਨੂੰ ਬਰੀਕ-ਬਰੀਕ ਪਤਲਾ-ਪਤਲਾ ਕੱਟ ਲਵੋ ਪਤਲਾ ਇਹਨਾਂ ਨੂੰ ਇਸ ਲਈ ਕੱਟਣਾ ਤਾਂ ਕਿ ਇਹ ਛੇਤੀ ਪੱਕ ਜਾਣ ਸੋ ਇਹਨਾਂ ਨੂੰ ਪਤਲੇ-ਪਤਲੇ கட்டுலோ ਪਟਣ ਤੋਂ ਬਾਅਦ ਇਹਨਾਂ ਨੂੰ ਪਾਣੀ ਨਾਲ ਧੋਣਾ ਉਹ ਵਈਨੋ ਕੱਟੇ ਹੋਏ ਆਲੂਆਂ ਨੂੰ ਹੁਣ ਚੰਗੀ ਤਰ੍ਹਾਂ ਪਾਣੀ ਨਾਲ ਧੋ ਲਵੋ ਟੌਣ ਤੋਂ ਬਾਅਦ ਇਹਨਾਂ ਨੂੰ ਇੱਕ ਸਾਫ਼ ਸੁਥਰੀ ਟੋਕਰੀ ਵਿੱਚ ਕੱਢ ਲਵੋ ਤਣ ਤੋਂ ਬਾਅਦ ਇਹਨਾਂ ਨੂੰ ਇੱਕ ਪਾਸੇ ਰੱਖ ਦੇ ਕੋ ਤੇ ਹੁਣ ਅੱਧਾ ਕਿਲੋ ਬੇਸਣ ਲਓ ਤੇ ਉਹਨੂੰ ਛਾਲਣੀ ਨਾਲ ਚੰਗੀ ਤਰ੍ਹਾਂ ਛਾਣ ਲਵੋ ਪੌਣੇ ਪਾਉਣੇ ਆ ਜੀ ਇਹ ਬੇਸਾਂ ਵਿੱਚ ਮਸਾਲੇ ਸਭ ਤੋਂ ਪਹਿਲਾਂ ਪੌਣੇ ਇਹ ਚ ਇੱਕ ਚਮਚ ਬੇਕਿੰਗ ਪਾਊਡਰ ਅੱਧਾ ਚਮਚ ਲਾਲ ਮਿਰਚਾਂ ਇੱਕ ਚਮਚ ਸੇਧਾ ਨਮਕ ਇੱਕ ਚਮਚ ਹਲਦੀ ਤੇ ਤੇ ਇੱਕ ਚਮਚ ਮੇਥੀ ਮੇਥੀ ਪਾਊਡਰ ਇੱਕ ਚਮਚੀ ਪਾਉਨੇ ਆਜ ਹਰੀਆਂ ਮਿਰਚਾਂ ਹੁਣ ਇਹਨਾਂ ਨੂੰ ਪਾਣੀ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਵੋ ਤੇ ਮਿਕਸ ਕਰਨ ਤੋਂ ਬਾਅਦ ਇਹਨੂੰ ਇੱਕ ਪਾਸੇ ਰੱਖ ਦੇਵੋ ਤੇ ਹੁਣ ਕੜਾਹੀ ਵਿੱਚ 1 ਲੀਟਰ ਸਰੋਂ ਦਾ ਤੇਲ ਪਾਓ ਤੇ ਉਹਨੂੰ ਚੰਗੀ ਤਰ੍ਹਾਂ ਗਰਮ ਕਰ ਲਵੋ ਜਦੋਂ ਤੱਕ ਤੇਲ ਗਰਮ ਹੁੰਦਾ ਆਪਾਂ ਬੇਸਣ ਵਿੱਚ ਜਿਹੜੇ ਆਲੂ ਗੱਟੇ ਦੀ ਪਤਲੇ ਬਦਲੇ ਉਹ ਪਾਉਨੇ ਆ ਵਿੱਚ ਉਹ ਇਹ ਉਹਨੂੰ ਮਿਕਸ ਕਰਦੇ ਆ ਤੇ ਬੇਸਣ ਵਿੱਚ ਆਲੂਆਂ ਨੂੰ ਮਿਕਸ ਕਰ ਲਵੋ ਲਓ ਜੀ ਆਲੂ ਮਿਕਸ ਹੋ ਗਏ ਤੇ ਹੁਣ ਇਹਨੂੰ ਗਰਮ ਹੋਏ ਤੇਲ ਵਿੱਚ ਜੋ ਕਰਾਈ ਜੀ ਤੇਲ ਪਾਇਆ ਸੀ ਉਹਦੇ ਵਿੱਚ ਇਹਨਾਂ ਨੂੰ ਪਾਉਨੇ ਆ ਜਦੋਂ ਹੁਣ ਪੱਕ ਜਾਣਗੇ ਇਹ ਤੇ ਇਹਨੂੰ ਚਰਨੀ ਨਾਲ ਬਖਰ ਫੜ ਲਾਵਾਂਗੇ ਥੋੜੇ ਥੋੜੇ ਇਹਨੂੰ ਹਿਲਾਉਂਦੇ ਵੀ ਰਹਿਣਾ ਤਾਂ ਕਿ ਚਾਰੋਂ ਪਾਸੇ ਇਹਨੂੰ ਸੇਕ ਲੱਗਦਾ ਰਹੇ ਤੇ ਚੰਗੀ ਤਰ੍ਹਾਂ ਅੰਦਰੋਂ ਪੱਕ ਜਾਣਾ ਲਓ ਜੀ ਪਕੌੜੇ ਬਣ ਕੇ ਤਿਆਰ ਹੋ ਗਏ ਨੇ ਹੁਣ ਇੱਕ ਇਹਨਾਂ ਨੂੰ ਇੱਕ ਭਾਂਡੇ ਵਿੱਚ ਕੱਢ ਲੈਨੇ ਆ ਲਓ ਜੀ ਇਹ ਹੋ ਗਏ ਨੇ ਪਕੌੜੇ ਤਿਆਰ ਆਪਣੇ ਸੋਇਤੀ ਆਲੂਆਂ ਦੇ ਪਕੌੜੇ ਬਣਾਉਣ ਦਾ ਤਰੀਕਾ ਜੇ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਇਕ ਤੇ ਸ਼ੇਅਰ ਜ਼ਰੂਰ ਕਰਨਾ ਜੀ ਸ਼ੁਗਰੀਆ ਧੰਨਵਾਦ ਜੀ